ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਸੰਤ ਕੀ ਵਾਰ ਮਹੱਲ ਪੰਜਵਾ।
ਬਸੰਤ ਕੀ ਵਾਰ ਮਹੱਲ ਪੰਜਵਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ।
ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ।
ਕਰਮ ਲਿਖੰਤੈ ਪਾਈਐ।
ਕਰਮ ਲਿਖੰਤੈ ਪਾਈਐ।
ਇਹ ਰੁੱਤ ਸੁਹਾਈ।
ਇਹੋ ਰੁੱਤ ਸੁਹਾਈ।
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 ਵਣ ਤ੍ਰਿਣ ਤ੍ਰਿਭਵਨ ਮੌਲਿਆ।
ਮਨ ਤ੍ਰਿਣ ਤ੍ਰਿਭਵਨ ਮੋਲਿਆ।
ਅੰਮ੍ਰਿਤ ਫਲ ਪਾਈ।
ਅੰਮ੍ਰਿਤ ਫਲ ਪਾਈ।
ਮਿਲ ਸਾਧੂ ਸੁਖ ਊਪਜੈ।
ਮਿਲ ਸਾਧੂ ਸੁਖ ਊਪਜੈ।
ਲੱਥੀ ਸਭ ਛਾਈ।
ਲੱਥੀ ਸਭ ਜਾਈ।
ਨਾਨਕ ਸਿਮਰੈ ਏਕ ਨਾਮ।
ਨਾਨਕ ਸਿਮਰੈ ਏਕ ਨਾਮ।
ਫਿਰ ਬਹੁੜ ਨ ਧਾਈ।
ਫਿਰ ਬਹੁੜ ਨ ਧਾਈ।
ਪੰਜੇ ਬੱਧੇ ਮਹਾਬਲੀ।
ਪੰਜੇ ਬੰਦੇ ਮਹਾਬਲੀ।
ਕਰ ਸੱਚਾ ਢੋਆ।
ਕਰ ਸੱਚਾ ਢੋਇਆ ਢੋਆ।
ਆਪਣੇ ਚਰਨ ਜਪਾਇਨ।
ਆਪਣੇ ਚਰਨ ਜਪਾਇਨ।
ਆਪਣੇ ਆਪਣੇ ਚਰਨ ਜਪਾਇਨ।
ਆਪਣੇ ਚਰਨ ਜਪਾਇਨ।
ਵਿੱਚ ਦਈਓ ਖੜੋਆ।
ਵਿੱਚ ਦਈਓ ਖੜੋਆ।
ਰੋਗ ਸੋਗ ਸਭ ਮਿਟ ਗਏ।
ਰੋਗ ਸੋਗ ਸਭ ਮਿਟ ਗਏ।
ਨਿਤ ਨਵਾ ਨਿਰੋਆ।
ਨਿਤ ਨਵਾ ਨਿਰੋਆ।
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 ਨਿਤ ਨਵਾ ਨਿਰੋਆ।
ਨਿਤ ਨਵਾ ਨਿਰੋਆ।
ਦਿਨ ਰੈਣ ਨਾਮ ਧਿਆਏ ਦਾ।
ਦਿਨ ਰੈਣ ਨਾਮ ਧਿਆਏ ਦਾ।
ਫਿਰ ਪਾਏ ਨ ਮੋਆ।
ਫਿਰ ਪਾਏ ਨਾ ਮੋਆ।
ਜਿਸ ਤੇ ਉਪਜਿਆ ਨਾਨਕਾ।
ਜਿਸ ਤੇ ਉਪਜਿਆ ਨਾਨਕਾ।
ਸੋਈ ਫਿਰ ਹੋਆ।
ਸੋਈ ਫਿਰ ਹੋਆ।
ਕਿਥੋ ਉਪਜੈ ਕਹਿ ਰਹੈ।
ਕਿਥ ਉਪਜੈ ਕਹਿ ਰਹੈ।
ਕਹਿ ਮਾਹੇ ਸਮਾਵੈ।
ਕਹਿ ਮਾਹਿ ਸਮਾਵੈ।
ਜੀ ਜੰਤ ਸਭ ਖਸਮ ਕੇ।
ਜੀ ਜੰਤ ਸਭ ਖਸਮ ਕੇ।
ਕੌਣ ਕੀਮਤ ਪਾਵੈ।
ਕੌਣ ਕੀਮਤ ਪਾਵੈ।
ਕਹਿਨ ਧਿਆਇਨ ਸੁਣਨ ਨਿਤ।
ਕਹਿਨ ਧਿਆਇਨ ਸੁਣਨ ਨਿਤ।
ਸੁਣਨ ਸੁਣਨ ਹਾਂ ਕਹਿਨ ਧਿਆਇਨ ਸੁਣਨ ਨਿਤ।
ਕਹਿਨ ਸੁਣਨ ਨਿਤ।
ਸੇ ਭਗਤ ਸੁਹਾਵੈ।
ਸੇ ਭਗਤ ਸੁਹਾਵੈ।
ਅਗਮ ਅਗੋਚਰ ਸਾਹਿਬੋ।
ਅਗਮ ਅਗੋਚਰ ਸਾਹਿਬੋ।
ਦੂਸਰ ਲਵੈ ਨਾ ਲਾਵੈ।
ਦੂਸਰ ਲਵੈ ਨਾ ਲਾਵੈ।
ਸੱਚ ਪੂਰੈ ਗੁਰ ਉਪਦੇਸਿਆ।
ਸੱਚ ਪੂਰੈ ਗੁਰ ਉਪਦੇਸਿਆ।
ਨਾਨਕ ਸੁਣਾਵੈ।
ਨਾਨਕ ਸੁਣਾਵੈ।
ਅਗਮ ਅਗੋਚਰ ਸਾਹਿਬੋ।
ਅਗਮ ਅਗੋਚਰ ਸਾਹਿਬੋ।
ਦੂਸਰ ਲਵੈ ਨਾ ਲਾਵੈ।
ਦੂਸਰ ਲਵੈ ਨਾ ਲਾਵੈ।
ਸੱਚ ਪੂਰੈ ਗੁਰ ਉਪਦੇਸਿਆ।
ਸੱਚ ਪੂਰੈ ਗੁਰ ਉਪਦੇਸਿਆ।
ਨਾਨਕ ਸੁਣਾਵੈ।
ਨਾਨਕ ਸੁਣਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।